ਸਤਿ ਸ਼੍ਰੀ ਅਕਾਲ ਜੀ, ਮੈਂ ਹਰਜਿੰਦਰ ਸਿੱਧੂ ਤੇ ਇਸ ਵਕਤ ਅਸੀਂ Punjab University chandigarh ਵਿਦਿਆਰਥੀ ਕੌਂਸਲ ਦੀਆਂ ਜੋ ਚੋਣਾਂ ਹੋ ਰਹੀਆਂ ਨੇ, ਇਸ ਵਕਤ ਜਿਹੜਾ ਅ, ਚੋਣਾਂ ਦਾ ਜਾਂ ਪੰਜਾਬ ਦੀ ਰਾਜਨੀਤੀ ਦਾ ਜਾਂ ਵਿਦਿਆਰਥੀ ਰਾਜਨੀਤੀ ਦਾ ਜਿਹੜਾ ਇਹ ਕੇਂਦਰ ਬਿੰਦੂ ਹੈ Student Center, ਉੱਥੇ ਇਸ ਵਕਤ ਅਸੀਂ ਅ, ਖੜ੍ਹੇ ਹਾਂ। ਤੇ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਅੱਜ ਨੋਮੀਨੇਸ਼ਨ ਦਾ ਅ, ਦਿਨ ਹੈ। ਅੱਜ ਦੇ ਦਿਨ ਨੋਮੀਨੇਸ਼ਨ ਹੋਣੇ, ਅਖੀਰਲਾ ਦਿਨ ਹੈ ਤੇ ਇੱਥੇ ਸਾਰੇ ਹੀ ਵਿਦਿਆਰਥੀ ਵੱਡੇ ਪੱਧਰ ਤੇ ਇਕੱਠੇ ਹੋਏ ਹੋਏ ਨੇ ਔਰ ਆਪੋ ਆਪਣੇ ਕੈਂਡੀਡੇਟਸ ਲਈ, ਆਪੋ ਆਪਣੇ ਜਿਹੜੇ ਉਹਨਾਂ ਦੇ ਚਹੇਤੇ ਕੈਂਡੀਡੇਟ ਨੇ, ਉਹਨਾਂ ਨੂੰ ਜਿਤਾਉਣ ਵਾਸਤੇ ਇੱਥੇ ਅ, ਗੱਲਬਾਤ ਹੋ ਰਹੀ ਹੈ। ਤਾਂ ਇਸ ਵਕਤ ਅ, ਇੱਥੇ A B V P ਜੋ ਵਿਦਿਆਰਥੀ ਜਥੇਬੰਦੀ ਹੈ ਜੀ, ਜਿਹੜੀ ਕਿ ਅ, ਭਾਜਪਾ ਜਥੇਬੰਦੀ ਨਾਲ ਜੁੜਦੀ ਹੈ, ਭਾਜਪਾ ਮੇਨ ਸਟ੍ਰੀਮ ਜਿਹੜੀ ਪੋਲਿਟਿਕਸ ਹੈ, ਪੋਲੀਟੀਕਲ ਪਾਰਟੀ ਹੈ, ਉਹਦੇ ਨਾਲ ਜੁੜਦੀ ਹੈ, ਤੇ ਉਹਨਾਂ ਦੀ ਵਿਦਿਆਰਥੀ ਜਥੇਬੰਦੀ ਵੱਲੋਂ ਅੱਜ ਨੋਮੀਨੇਸ਼ਨ ਹੋ ਚੁੱਕਿਆ। ਨੋਮੀਨੇਸ਼ਨ ਹੋਣ ਤੋਂ ਬਾਅਦ ਇੱਥੇ ਉਹਨਾਂ ਦੇ ਜਿਹੜੇ ਪ੍ਰੈਜ਼ੀਡੈਂਟ ਕੈਂਡੀਡੇਟ ਹੋਣਗੇ, ਉਹ ਇੱਥੇ ਆਪਣੇ ਅ, ਦੋਸਤਾਂ ਨੂੰ, ਆਪਣੇ ਜਿਹੜੇ ਵਲੰਟੀਅਰਸ ਕਹਿ ਸਕਦੇ ਆ, ਆਪਣੇ ਜਿਹੜੇ ਸਟੂਡੈਂਟਸ ਹੈਗੇ ਆ, ਉਹਨਾਂ ਨੂੰ ਇੱਥੋਂ ਅਨਾਉਂਸਮੈਂਟ ਕਰਨਗੇ। ਤਾਂ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਦਾ ਇਕੱਠ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਕਿ ਅ, ਕੌਣ ਨੇ ਅ, ਜਿਹੜੇ ਇਸ ਪ੍ਰੈਜ਼ੀਡੈਂਟ ਦੀ ਪੋਸਟ ਲਈ ਜਿਹੜੇ ਅ, ਇੱਥੇ ਅੱਜ ਜਿਨ੍ਹਾਂ ਨੇ ਨੋਮੀਨੇਸ਼ਨ ਕਰਨਾ ਆ। ਅ, ਵੀਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਾਰਤਿਕ ਸ਼ਰਮਾ ਜੀ।
ਅ, ਕਿਹੜੇ ਸਮੈਸਟਰ ਦੇ ਵਿਦਿਆਰਥੀ ਹੋ?
ਮੈਂ ਪੀ ਐਚ ਡੀ ਕਰ ਰਿਹਾ ਜੀ ਇੱਥੇ।
ਓਕੇ, ਅੱਜ ਇੱਥੇ A B V P ਵੱਲੋਂ ਪ੍ਰੈਜ਼ੀਡੈਂਟ ਦੀ ਪੋਸਟ ਲਈ ਕੌਣ ਕਰ ਰਹੇ ਨੇ ਨੋਮੀਨੇਸ਼ਨ?
ਹਾਂਜੀ। ਅ, ਦੇਖੋ ਜੀ, ਸਾਡੀ ਪਾਰਟੀ ਵੱਲੋਂ ਅ, ਜਿਹੜੇ ਵੀ ਸਾਡੇ ਚਿਹਰੇ ਸੀਗੇ, ਉਹ ਅੱਜ ਇੱਥੋਂ Student Center ਤੋਂ ਆਪਾਂ ਇੱਥੇ ਸਾਰੀ ਯੂਨੀਵਰਸਿਟੀ ਨੂੰ ਦੱਸਾਂਗੇ ਕਿ ਕੌਣ ਜਿਹੜਾ ਇਲੈਕਸ਼ਨ A B V P party ਵੱਲੋਂ ਲੜ ਰਿਹਾ ਹੈ, ਤੇ ਕੁਝ ਹੀ ਮਿੰਟਾਂ ਵਿੱਚ ਜਿਹੜੀ ਅਨਾਉਂਸਮੈਂਟ ਆ ਉੱਥੇ ਆਪਾਂ ਕਰ ਦਾਂਗੇ। ਤੇ ਸਾਰੀ ਮੀਡੀਆ, ਸਾਰੇ ਬੰਧੂਆਂ ਨੂੰ ਇਹੀ ਰਿਕੁਐਸਟ ਹੈ ਕਿ ਆ ਕੇ ਇੱਕ ਵਾਰ ਸਾਡਾ ਵੀ ਹੌਸਲਾ ਵਧਾਓ ਤੇ ਸਾਰੀ ਦੁਨੀਆ ਤੱਕ ਪਹੁੰਚਾਓ ਕਿ ਕਿਸ ਤਰ੍ਹਾਂ ਇੱਕ A B V P ਇੱਕ ਇਹੋ ਜਿਹੀ ਪਾਰਟੀ ਹੈ ਜਿੱਥੇ ਹਰ ਇੱਕ ਇਨਸਾਨ ਨੂੰ, ਚਾਹੇ ਉਹ ਛੋਟੇ ਤੋਂ ਛੋਟੇ ਘਰ ਤੋਂ ਵੀ ਆਉਂਦਾ, ਮੌਕਾ ਮਿਲਦਾ ਹੈ ਪਾਰਟੀ 'ਚ। ਤੇ ਅੱਜ
ਕਿਸ ਤਰ੍ਹਾਂ ਵੇਖਦੇ ਹੋ ਮੁਕਾਬਲੇ ਨੂੰ? ਬਹੁਤ ਜ਼ਿਆਦਾ ਅ, ਜਿਹੜੇ ਹੈਗੇ ਨੇ ਕੈਂਡੀਡੇਟ ਮੁਕਾਬਲੇ ਦੇ ਵਿੱਚ ਨੇ, ਪਹਿਲਾਂ ਵੀ ਮੁਕਾਬਲੇ ਬੜੇ ਸਖਤ ਹੁੰਦੇ ਆਏ ਆ।
ਦੇਖੋ ਜੀ, Punjab University ਦੀਆਂ ਚੋਣਾਂ ਤੇ ਹਮੇਸ਼ਾ ਹਾਈਲਾਈਟ 'ਚ ਰਹਿੰਦੀਆਂ ਹੀ ਨੇ, ਤੇ ਇਸ ਵਾਰੀ ਵੀ ਮੁਕਾਬਲਾ ਜਿਹੜਾ ਹੈ ਬੜਾ ਸਖਤ ਮੁਕਾਬਲਾ ਹੈ। ਸਾਰੀਆਂ ਪਾਰਟੀਆਂ ਆਪਣਾ ਆਪਣਾ ਜ਼ੋਰ ਲਗਾ ਰਹੀਆਂ ਨੇ। ਉਸੇ ਤਰੀਕੇ ਨਾਲ ਅਖਿਲ ਭਾਰਤੀ ਵਿਦਿਆਰਥੀ ਪ੍ਰੀਸ਼ਦ ਵੀ ਇੱਕ ਇਹੋ ਜਿਹੀ ਪਾਰਟੀ ਹੈ ਜਿਹੜੀ ਉੱਨੀ ਸੌ ਉਣਤਾਲੀ ਤੋਂ ਜਿਹੜੀ ਹੈ ਉਹ ਸਟੂਡੈਂਟਸ ਦੀ ਸੇਵਾ ਕਰ ਰਹੀ ਹੈ, ਤੇ ਵੇਰੀਅਸ ਜਿਹੜੇ ਮੁੱਦੇ ਨੇ ਸਟੂਡੈਂਟਸ ਦੇ, ਉਹ Punjab University ਤੇ ਹੋਰ ਵੀ ਵੱਖਰੇ ਵੱਖਰੇ ਵਿਸ਼ਵ ਵਿਦਿਆਲਿਆਂ 'ਚ ਚੱਕਦੀ ਆਈ ਹੈ। Punjab University ਦੀ ਗੱਲ ਕਰੀਏ ਤਾਂ ਇੱਥੇ ਜਿਹੜੇ ਮੇਨ ਜਿਹੜੇ ਇਸ਼ੂ ਨੇ, ਉਹ ਸਿਕਿਉਰਿਟੀ ਨੂੰ ਲੈ ਕੇ ਹੈ, ਅਕੈਡਮਿਕ ਇਨਫਰਾਸਟ੍ਰਕਚਰ ਨੂੰ ਲੈ ਕੇ ਹੈ। ਉਹ ਸਾਰੇ ਇਸ਼ੂ ਜਿਹੜੇ ਨੇ, ਉਹ ਸਾਰੀਆਂ ਪਾਰਟੀਆਂ ਆਪਣੇ ਆਪਣੇ ਹਿਸਾਬ ਨਾਲ ਚੱਕ ਰਹੀਆਂ ਨੇ। ਤੇ ਮੈਨੂੰ ਲੱਗਦਾ ਹੈ ਕਿ ਅ, ਜਿਸ ਤਰ੍ਹਾਂ ਦੇ ਇਸ਼ੂ ਨੇ, ਜਿਸ ਤਰ੍ਹਾਂ ਦਾ ਸਾਰਾ ਐਟਮੋਸਫੇਅਰ ਯੂਨੀਵਰਸਿਟੀ 'ਚ ਕ੍ਰੀਏਟ ਹੋਇਆ ਸੀ ਕੁਝ ਕੁ ਮਹੀਨੇ ਪਹਿਲਾਂ, ਤੇ ਮੈਨੂੰ ਲੱਗਦਾ ਕਿ ਉਸ 'ਤੇ ਗੱਲ ਹੋਣੀ ਚਾਹੀਦੀ ਹੈ, ਮੁੱਦਿਆਂ 'ਤੇ ਗੱਲ ਹੋਣੀ ਚਾਹੀਦੀ ਹੈ, ਤੇ ਉਸ ਦੇ ਬੇਸਿਸ 'ਤੇ ਸਾਰੇ ਜਿੰਨੇ ਵੀ ਅ, ਦਾਅਵੇਦਾਰ ਨੇ ਅੱਜ ਇਸ ਵਾਰੀ, ਉਹ I think ਲੱਗਦਾ ਕਿ best may the best candidate may win. ਤੋ ਅ, ਮੈਨੂੰ ਇਹ ਲੱਗਦਾ ਕਿ ਅੱਛਾ ਮੁਕਾਬਲਾ ਹੈ, ਬੜਾ ਫਸਵਾਂ ਮੁਕਾਬਲਾ।
ਯੂਨੀਵਰਸਿਟੀ ਦੀ ਹੋਂਦ ਨੂੰ ਲੈ ਕੇ ਬੜੇ ਸਵਾਲ ਉੱਠਦੇ ਆਏ ਆ। ਯੂਨੀਵਰਸਿਟੀ ਦਾ ਨਾਮ ਚੇਂਜ ਕਰਨ ਦੀਆਂ ਗੱਲਾਂ ਹੁੰਦੀਆਂ ਆਈਆਂ, ਯੂਨੀਵਰਸਿਟੀ ਦੇ ਵਿੱਚ ਪੰਜਾਬੀ ਭਾਸ਼ਾ ਦਾ ਮਸਲਾ ਬਹੁਤ ਵੱਡੇ ਪੱਧਰ ਤੇ ਆ। ਇਹਨਾਂ ਮਸਲਿਆਂ ਨੂੰ ਕਿਵੇਂ ਵੇਖਦੇ ਹੋ?
ਦੇਖੋ ਜੀ, ਮੈਨੂੰ ਲੱਗਦਾ ਇਹ ਜਿਹੜੇ ਬੇਬੁਨਿਆਦ ਇਸ਼ੂ ਨੇ। Punjab University ਜਿਹੜੀ ਹੈ ਉਹ ਬਿਲਕੁਲ ਜਿਹੜਾ ਉਹਦਾ ਨਾਮ ਹੈ, ਹੈਰੀਟੇਜ ਹੈ, ਬੜਾ ਪੁਰਾਣਾ ਹੈਰੀਟੇਜ ਹੈ। ਇਹੋ ਜਿਹੇ ਮੁੱਦਿਆਂ ਤੇ ਰਾਜਨੀਤੀ ਕਰਨ ਵਾਲੇ ਲੋਕ ਇੱਥੇ Punjab University 'ਚ ਆਏ ਨੇ, ਬਟ ਸਟੂਡੈਂਟਸ ਨੇ ਦੱਸਤਾ Punjab University ਦੇ ਨੇ ਕਿ ਇੱਥੇ ਇਹੋ ਜਿਹੇ ਮੁੱਦਿਆਂ ਦੀ ਬਿਲਕੁਲ ਜ਼ਰੂਰਤ ਨਹੀਂ ਹੈ, ਕਿਉਂਕਿ ਪੰਜਾਬ ਦਾ ਜਿਹੜਾ ਹੈਰੀਟੇਜ ਆ, ਵੀ ਐਵਰੀਵਨ ਫੀਲ ਪ੍ਰਾਊਡ ਕਿ Punjab University ਜਿਹੜੀ ਹੈ, it is a one of the Historic university of this country, ਤੇ ਉਸ ਦੇ ਨਾਮ ਤੇ ਜਾਂ ਉਸ ਦੇ ਇਨਫਰਾਸਟ੍ਰਕਚਰ ਤੇ ਜਾਂ ਉਹਨਾਂ ਉਸ ਦੇ ਪਾਰਟਿਕੂਲਰ ਰਿਗਾਰਡਿੰਗ ਇਸ਼ੂਸ ਤੇ ਜਿਹੜੇ ਪੋਲਿਟਿਕਸ ਕਰਨਾ, ਮੈਨੂੰ ਲੱਗਦਾ ਕਿ ਇਹ ਸਹੀ ਨਹੀਂ ਹੈ। ਸਟੂਡੈਂਟਸ ਨੂੰ ਲੈ ਕੇ ਜਿਹੜੇ ਇਸ਼ੂ ਨੇ Punjab University, ਉਹਦੇ ਤੇ ਗੱਲ ਹੋਣੀ ਚਾਹੀਦੀ ਹੈ।
ਜੀ, ਤਾਂ thank you ਜੀ। ਤਾਂ ਯੂਨੀਵਰਸਿਟੀ ਦੇ ਜਿਹੜੇ ਇਸ਼ੂਜ਼ ਨੇ, ਯੂਨੀਵਰਸਿਟੀ ਦੀਆਂ ਜਿਹੜੀਆਂ ਡਿਮਾਂਡਸ ਨੇ, ਉਹਨਾਂ ਨੂੰ ਲੈ ਕੇ ਕਹਿੰਦੇ ਗੱਲਬਾਤ ਹੋਣੀ ਚਾਹੀਦੀ ਆ, ਉਹਨਾਂ ਦੇ ਉੱਪਰ ਜਿਹੜਾ ਹੈਗਾ ਲੜਾਈ ਹੋਣੀ ਚਾਹੀਦੀ ਆ। ਸੋ ਇਸ ਤਰ੍ਹਾਂ ਦਾ ਇੱਕ ਹੈ ਇੱਥੇ ਜਿਹੜਾ ਤੁਸੀਂ ਵੇਖ ਰਹੇ ਹੋ ਕਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ। ਹੋਰ ਵੀ ਕੈਂਡੀਡੇਟਸ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬ੍ਰਦਰ, ਕੀ ਨਾਮ ਹੈ ਤੁਹਾਡਾ?
जी, विशाल नाम है सर।
ਏਬੀਵੀਪੀ ਵੱਲੋਂ ਨੋਮੀਨੇਸ਼ਨ ਹੋ ਰਹੀ ਆ, ਕਿਹੜੇ ਕਿਹੜੇ ਇਸ਼ੂਜ਼, ਕਿਹੜੇ ਕਿਹੜੇ ਜਿਹੜੇ ਮੁੱਦੇ ਨੇ ਲੈ ਕੇ ਤੁਸੀਂ ਮੈਦਾਨ 'ਚ ਉਤਰੇ ਹੋ?
जी, इस बार एबीवीपी पिछली बार से ये ट्राई कर रही है कि जो स्टूडेंट सेंट्रिक इश्यूज़ है वो स्टूडेंट्स के बीच में आने चाहिए और जो अपना काउंसिल के इलेक्शन है वो एक प्लेटफॉर्म होना चाहिए कि जो जेन्युइन स्टूडेंट इश्यूज़ है वो निकल कर आए। हर बार क्या होता है कि हवा में इलेक्शन हो जाता है, स्टूडेंट के इश्यूज़ नहीं आते। चाहे वो प्लेसमेंट का इशू है, सबको होता है कि अपना करियर अच्छा बने, लेकिन उसके लिए प्लेसमेंट बहुत ज़रूरी है। बहुत सारे कोर्स सब्जेक्ट हैं जिसमें प्लेसमेंट्स नहीं होती है अपना पीयू के अंदर, तो वो काउंसलिंग के लिए प्लेसमेंट्स अपना जो है वो होना चाहिए ताकि जो स्टूडेंट है उसको अपॉर्चुनिटीज़ मिले और उसके साथ साथ वो अपना कैंपस के अंदर उसको वो सारी फैसिलिटीज़ मिले ताकि वो उस प्लेसमेंट के लिए भी एलिजिबल हो, उस तरीके से हो। ऐसा साइंसेज में भी अगर हम देखते हैं तो लैब्स वाला एक इशू है, जो सैफ और सी I L labs है, उसमें सैम्पलिंग का, क्योंकि लैब यूनिवर्सिटी के अंदर है लेकिन बावजूद उसके स्टूडेंट से जो है उसके चार्जेस लिए जाते हैं। तो हमारा एक मांग ये भी है कि जो लैब्स का एक्सेस है वो फ्री होना चाहिए यूनिवर्सिटी के स्टूडेंट्स है। ऐसे इसके अलावा और भी बहुत सारे इश्यूज़ है, चाहे वो ऑफिशियल ईमेल आईडीज़ का हो या फिर वो सभी स्टूडेंट्स को हॉस्टल दिलाने के लिए नए हॉस्टल्स का निर्माण हो, हॉस्टल्स में बेसिक फैसिलिटीज़ की बात हो, वुमेन सिक्योरिटी की बात हो, डीआर का ओवरऑल जो स्ट्रेंथ है डी आर के कैंडिडेट्स का वो भी बड़ी है और साथ साथ वुमेन को भी उसमें रिजर्वेशन मिले। ऐसे कई सारे इश्यूज़ को लेकर इस बार एबीवीपी अपना काउंसिल का इलेक्शन जो है वो लड़ रही है।
मुकाबला किसके साथ देख रहे हो?
मुकाबला तो काफ़ी सारे लोग हैं इसमें, लेकिन एबीवीपी अपना बेस्ट जो है वो ट्राई कर रही है और एबीवीपी के साथ कौन मुकाबले में ये उनको देखना चाहिए। एबीवीपी तो आगे ही है, फ्रंट पे ही है बिल्कुल।
Thank you, best of luck.
Thank you ji.
ਤਾਂ ਕਹਿੰਦੇ ਨੇ ਉਹਨਾਂ ਦਾ ਮੁਕਾਬਲਾ ਕਿਹਦੇ ਨਾਲ ਆ ਇਹ ਵੇਖਣਾ ਚਾਹੀਦਾ। ਇੱਧਰ ਕੁਝ ਸਟੂਡੈਂਟਸ ਲੜਕੀਆਂ ਖੜੀਆਂ ਨੇ, ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਅੱਜ ਤੁਹਾਡੇ ਨੋਮੀਨੇਸ਼ਨ ਹੋ ਰਹੇ ਆ, ਕਿਹੜੇ ਮੁੱਦੇ ਲੈ ਕੇ ਤੁਸੀਂ ਉਤਰੇ ਹੋ ਮੈਦਾਨ ਦੇ ਵਿੱਚ?
ਅ, ਸਾਡੇ ਜੋ ਉਮੀਦਵਾਰ ਹੈ ਗੌਰਵ ਸਿੰਘ ਸੋਹਲ, ਪ੍ਰੈਜ਼ੀਡੈਂਟ ਕੈਂਡੀਡੇਟ ਲਈ ਉਹ ਆਏ ਹੈ। ਤਾਂ ਸਭ ਤੋਂ ਵੱਡਾ ਮੁੱਦਾ ਮੁੱਦਾ ਜਿਹਦਾ ਤੁਸੀਂ ਜਾਣਦੇ ਹੋ, ਯੂਨੀਵਰਸਿਟੀ 'ਚ ਕੁੜੀਆਂ ਦੀ ਸੰਖਿਆ ਬਹੁਤ ਜ਼ਿਆਦਾ ਹੈ, ਤਾਂ ਅਸੀਂ ਚਾਹੁੰਦੇ ਕਿ ਕੁੜੀਆਂ ਨੂੰ ਲੀਡ ਕਰਨ ਦਾ ਮੌਕਾ ਮਿਲੇ, ਰਾਈਟ? ਚਾਹੇ ਉਹ ਪੀਯੂਸੀ ਸਾਡੇ ਕਾਉਂਸਲ ਦੇ ਇਲੈਕਸ਼ਨਸ ਹੋ, ਚਾਹੇ ਉਹ ਇਲੈਕਸ਼ਨ ਡਿਪਾਰਟਮੈਂਟ ਰਿਪਰੈਜ਼ੈਂਟੇਟਿਵ ਦੇ, ਉਹਨਾਂ ਲਈ ਕੁੜੀਆਂ ਦਾ ਇੱਕ ਸੀਟ ਰਿਜ਼ਰਵ ਹੋਣੀ ਚਾਹੀਏ ਡਿਪਾਰਟਮੈਂਟ ਲਈ ਵੀ ਤੇ ਪੀਯੂ ਕਾਉਂਸਲ ਲਈ ਵੀ। ਜਿੱਦਾਂ ਸਾਡੀ ਰੇਸ਼ੀਓ ਕੁੜੀਆਂ ਦੀ ਜ਼ਿਆਦਾ ਹੈ ਤਾਂ ਕੁੜੀਆਂ ਨੂੰ ਕੁੜੀਆਂ ਵੀ ਲੀਡ ਕਰਨ। ਤਾਂ ਸਾਡਾ ਇੱਕ ਮੁੱਦਾ ਇਹ ਹੈ। ਦੂਜਾ ਅਕੈਡਮਿਕਸ ਦਾ, ਸਾਡੀ ਯੂਨੀਵਰਸਿਟੀ 'ਚ ਹਰ ਟਾਈਪ ਦਾ ਫੇਅਰ ਹੁੰਦਾ ਹੈ, ਚਾਹੇ ਉਹ ਐਂਟਰਟੇਨਮੈਂਟ ਹੈ ਜਾਂ ਕੋਈ ਹੋਰ। ਸਾਡਾ ਮੇਨ ਮੁੱਦਾ ਹੈ ਕਿ ਅਸੀਂ ਪਲੇਸਮੈਂਟ ਫੇਅਰਸ ਲੈ ਕੇ ਆਏ, ਜਿੱਥੇ ਇੰਟਰਨੈਸ਼ਨਲ ਤੇ ਨੈਸ਼ਨਲ ਜਿਹੜੀ ਕੰਪਨੀਜ਼ ਹੈ ਉਹ ਸਾਡੇ ਸਟੂਡੈਂਟ ਨੂੰ EMPLOYMENT ਦੇ ਤੇ ਇੰਟਰਨਸ਼ਿਪ ਲਈ ਸਾਡੀ ਜਿਹੜੀ ਸਟੂਡੈਂਟਸ ਹੈ ਉਹਨਾਂ ਨੂੰ ਨੋਮੀਨੇਟ ਕਰੇ।
ਬਹੁਤ ਸਾਰੇ ਸਵਾਲ Punjab University chandigarh ਨੂੰ ਲੈ ਕੇ, ਇੱਧਰ ਨੂੰ ਹੋ ਜਾਓ ਥੋੜਾ ਕਿਉਂਕਿ ਕੈਮਰਾ ਫਰੰਟ ਤੋਂ ਪੈ ਰਿਹਾ। ਬਹੁਤ ਸਾਰੇ ਜਿਹੜੇ ਹੈਗੇ ਨੇ ਸਵਾਲ ਯੂਨੀਵਰਸਿਟੀ ਦੇ ਉੱਪਰ ਉੱਠਦੇ ਨੇ, ਯੂਨੀਵਰਸਿਟੀ ਦੀ ਹੋਂਦ ਨੂੰ ਲੈ ਕੇ ਸਵਾਲ ਉੱਠਦੇ ਨੇ, ਕਦੇ ਯੂਨੀਵਰਸਿਟੀ ਦਾ ਨਾਮ ਚੇਂਜ ਕਰਨ ਦੀਆਂ ਗੱਲਾਂ ਹੁੰਦੀਆਂ ਨੇ, ਪੰਜਾਬੀ ਭਾਸ਼ਾ ਦਾ ਬਹੁਤ ਵੱਡਾ ਇੱਕ ਮਸਲਾ ਹੈ ਇੱਥੇ। ਇਹਨਾਂ ਨੂੰ ਜਿਹੜਾ ਹੈਗਾ A B V P ਕਿਵੇਂ ਵੇਖ ਰਹੀ ਹੈ?
ਦੇਖੋ, A B V P ਦਾ ਮੁੱਖ ਨਾਰਾ ਹੈ ਗਿਆਨਸ਼ੀਲ ਏਕਤਾ ਪਰਿਸ਼ਦ ਕੀ ਵਿਸ਼ੇਸ਼ਤਾ। ਤਾਂ ਸਾਡੇ ਵਿੱਚ ਪੰਜਾਬ ਦੇ ਬੱਚੇ, ਹਰਿਆਣਾ ਦੇ ਬੱਚੇ ਤੇ ਚਾਹੇ ਤੁਸੀਂ ਲਾ ਲਓ ਹਿਮਾਚਲ ਦੇ, ਤਾਂ ਅਸੀਂ ਸਾਰੇ ਇਕੱਠੇ ਹੋ ਕੇ ਚੱਲਦੇ ਆ। ਸਾਡਾ ਕੋਈ ਮੁੱਦਾ ਨਹੀਂ ਹੈ ਕਿਸੇ Punjab University ਦਾ ਨਾਂ ਚੇਂਜ ਕਰਨਾ ਚਾਹੁੰਦੇ ਆ, ਪੰਜਾਬੀ ਨੂੰ ਅਸੀਂ ਜ਼ਿਆਦਾ ਪ੍ਰਮੋਟ ਕਰ ਰਹੇ ਹਾਂ। ਸਾਡੇ ਨਾਲ ਤੁਹਾਨੂੰ ਹਿਮਾਚਲ ਦੇ ਬੱਚੇ ਵੀ ਮਿਲੂੰਗੇ, ਪੰਜਾਬ ਦੇ ਵੀ ਮਿਲੂੰਗੇ ਤੇ ਨਾਲੇ ਤੁਹਾਨੂੰ ਸਾਡੇ ਹਰਿਆਣਾ ਦੇ ਵੀ ਮਿਲੂੰਗੇ। ਤਾਂ ਅਸੀਂ ਇਕੱਠੇ ਹੋ ਕੇ ਕੰਮ ਕਰਦੇ ਹਾਂ ਕਿਉਂਕਿ ਗਿਆਨਸ਼ੀਲ ਏਕਤਾ परिषद की विशेषता, इस मुद्दे के साथ हम आगे चल रहे हैं और इसी पे हम बात कर रहे हैं।
ਮੁਕਾਬਲਾ ਕਿਹਦੇ ਨਾਲ ਵੇਖਦੇ ਹੋ?
ਅਸੀਂ ਮੁਕਾਬਲਾ ਕਿਸੇ ਨਾਲ ਨਹੀਂ ਦੇਖਦੇ, ਸਾਡੇ ਸਟੂਡੈਂਟਸ ਦਾ ਸਾਥ ਹੈ ਕਿਉਂਕਿ ਅਸੀਂ ਆਪਣੇ ਲਈ ਨਹੀਂ ਉਤਰੇ ਮੈਦਾਨ 'ਚ, ਅਸੀਂ ਸਟੂਡੈਂਟ ਦੀ ਆਵਾਜ਼ ਬਣਨ ਲਈ ਉਤਰੇ ਹੈ। ਤਾਂ ਜੇ ਸਟੂਡੈਂਟ ਸਾਨੂੰ ਵੋਟ ਕਰਨਗੇ ਤੇ ਅਸੀਂ ਜ਼ਰੂਰ ਆਉਂਗੇ। ਤੇ ਸਾਡਾ A B V P ਸਿਰਫ ਪੋਲੀਟੀਕਲ ਜਦ ਚੱਲਦਾ ਹੈ ਤਾਂ ਹੀ ਐਕਟਿਵ ਨਹੀਂ ਹੁੰਦੇ, ਅਸੀਂ ਬਾਰਾਂ ਮੰਥ ਐਕਟਿਵ ਹੈ, ਚਾਹੇ ਉਹ ਐਡਮਿਸ਼ਨ ਜੋ ਚਾਹੇ ਉਹ ਮੈਂਬਰਸ਼ਿਪ ਦਾ ਹੋਏ ਜਾਂ ਕੋਈ ਹੋਰ ਮੁੱਦਾ ਹੋਏ। ਸਾਨੂੰ ਤੁਹਾਨੂੰ A B V P ਦੇ ਸਟੂਡੈਂਟਸ, ਜਿਹੜੇ ਸਟੂਡੈਂਟ ਨੇਤਾ ਹੈ, ਉਹ ਹਮੇਸ਼ਾ ਤੁਹਾਨੂੰ ਮੈਦਾਨ 'ਚ ਮਿਲੂੰਗੇ।
Thank you, best of luck.
Thank you very much.
ਤਾਂ ਇਹ ਸਟੂਡੈਂਟਸ ਨੇ ਜਿਹੜੇ ਇੱਕ ਆਪਣੇ ਕੈਂਡੀਡੇਟ ਤੋਂ ਬਹੁਤ ਵੱਡੀਆਂ ਉਮੀਦਾਂ ਰੱਖਦੇ ਨੇ, ਜਿਨ੍ਹਾਂ ਨੂੰ ਇਹ ਹੈ ਕਿ ਸਾਡਾ ਕੈਂਡੀਡੇਟ ਅਗਰ ਪਾਵਰ ਦੇ ਵਿੱਚ ਆਉਂਦੀ ਆ ਤਾਂ ਉਸ ਤੋਂ ਬਾਅਦ ਉਹ ਕਿਸ ਤਰ੍ਹਾਂ ਦੀ ਜਿਹੜੀ ਹੈਗੀ ਹੈ ਲੜਾਈ ਉਹਨਾਂ ਦੀ ਹੋਏਗੀ।